ਸਾਂਝੀ ਮੀਟਿੰਗ ਹੋਈ ਹੈ ਸਭ ਤੋਂ ਪਹਿਲਾਂ ਤਾਂ ਮੀਟਿੰਗ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰ ਉਹਨਾਂ ਦੇ ਨਾਲ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਗਿਆਦਾ ਜੀ ਦਾ 350 ਸਾਡਾ ਸ਼ਹੀਦੀ ਦਿਹਾੜੇ ਦੇ ਜਿਹੜੇ ਸਮਾਗਮ ਚੱਲ ਰਹੇ ਆ ਉਹਦੇ ਸੰਬੰਧ ਦੇ ਵਿੱਚ ਇੱਕ ਵਿਸਥਾਰ ਦੇ ਵਿੱਚ ਮਤਾ ਪਾਸ ਕੀਤਾ ਗਿਆ ਜਿਹੜਾ ਕਿ ਉਹ ਉਹ ਅਸੀਂ ਤੁਹਾਨੂੰ ਉਹਨੇ ਪ੍ਰੈਸ ਰਿਲੀਜ਼ ਦੇ ਨਾਲ ਸ਼ੇਅਰ ਕਰਾਂਗੇ ਜਿਹਦੇ ਵਿੱਚ ਗੁਰੂ ਮਹਾਰਾਜ ਦੀ ਜਿਹੜੀ ਲਾਮਸਾਲ ਸ਼ਹਾਦਤ ਹੈ ਔਰ ਜਿਸ ਤਰੀਕੇ ਉਹਨਾਂ ਨੇ ਤਿਲਕ ਜੰਜੂ ਦੀ ਰਾਖੀ ਵਾਸਤੇ ਧਾਰਮਿਕ ਆਜ਼ਾਦੀ ਵਾਸਤੇ ਧਾਰਮਿਕ ਸਹਿਣਸ਼ੀਲਤਾ ਵਾਸਤੇ ਇੱਡੀ ਵੱਡੀ ਲਾਸਾਨ ਕੁਰਬਾਨੀ ਕੀਤੀ ਜਿਹਦੀ ਦੁਨੀਆ ਦੇ ਵਿੱਚ ਕੋਈ ਮਿਸਾਲ ਨਹੀਂ ਮਿਲਦੀ ਉਸ ਸ਼ਹਾਦਤ ਨੂੰ ਜਿਹੜਾ ਅਸੀਂ ਅੱਜ ਸਾਰੇ ਨਾਤਮਸਤਕ ਆਂ ਔਰ ਇਸ ਮੌਕੇ ਜਦੋਂ ਕਿ ਗੁਰੂ ਸਾਹਿਬ ਦਾ ਜਿਹੜਾ ਸਿਰਜਿਆ ਹੋਇਆ ਇਤਿਹਾਸ ਹੈ ਧਾਰਮਿਕ ਸਹਿਨਸ਼ੀਲਤਾ ਦਾ ਧਾਰਮਿਕ ਆਜ਼ਾਦੀ ਦਾ ਧਰਮ ਨਿਰਪੱਖਤਾ ਦਾ ਅੱਜ ਕੋਰ ਕਮੇਟੀ ਇਹ ਮਹਿਸੂਸ ਕਰਦੀ ਹੈ ਕਿ ਇਸ ਸਮੇਂ ਜਦੋਂ ਕਿ ਉਹ ਸਾਰੇ ਇਤਿਹਾਸ ਨੂੰ ਯਾਦ ਕੀਤਾ ਜਾ ਰਿਹਾ ਤੇ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਰਿਲੀਜੀਅਸ ਟੋਲਰੇਰੈਂਸ ਦਾ ਜਿਹੜਾ ਗੁਰੂ ਸਾਹਿਬ ਦਾ ਸੰਦੇਸ਼ ਆ ਉਹਨੂੰ ਮੱਦੇਨਜ਼ਰ ਰੱਖਦੇ ਹੋਇਆ ਭਾਵੇਂ ਕੇਂਦਰ ਸਰਕਾਰ ਆ ਭਾਵੇਂ ਸੂਬੇ ਦੀ ਸਰਕਾਰ ਆ ਭਾਵੇਂ ਕਿਸੇ ਵੀ ਹੋਰ ਸੂਬੇ ਦੀ ਸਰਕਾਰ ਆ ਸਾਰਿਆਂ ਨੂੰ ਇਹ ਚਾਹੀਦਾ ਹੈ ਕਿ ਜਿਹੜੀ ਸਿੱਖਾਂ ਦੇ ਧਾਰਮਿਕ ਅਸਥਾਨਾਂ ਦੇ ਵਿੱਚ ਧਾਰਮਿਕ ਕਾਰਜਾਂ ਦੇ ਵਿੱਚ ਸਿੱਖ ਸੰਸਥਾਵਾਂ ਦੇ ਵਿੱਚ ਜਿਹੜੀ ਬੇਲੋੜੀ ਦਖਲਅੰਦਾਜ਼ੀ ਕੀਤੀ ਜਾਂਦੀ ਹੈ ਸਾਰਿਆਂ ਨੂੰ ਗੁਰੂ ਸਾਹਿਬ ਦੇ ਮਾਰਗ ਤੇ ਚੱਲਦਿਆਂ ਰਿਲੀਜੀਅਸ ਸਟਾਲਰਸ ਦਾ ਸਬੂਤ ਦਿੰਦਿਆਂ ਧਾਰਮਿਕ ਸ਼ਹਿਨਸ਼ੀਲਤਾ ਦੇਖੋ ਦਹਾ ਹਿਆ ਇਹ ਧਾਰਮਿਕ ਦਖਲ ਅੰਦਾਜ਼ੀ ਜਿਹੜੀ ਆ ਉਹ ਤੁਰੰਤ ਬੰਦ ਕੀਤੀ ਜਾਣੀ ਚਾਹੀਦੀ। ਔਰ ਇਹ ਮ ਸੰਵਿਧਾਨ ਕੇ ਇੱਕ ਬੜਾ ਵੱਡਾ ਯਾਦਗਾਰੀ ਪਲ ਹੋਏਗਾ। ਔਰ ਗੁਰੂ ਸਾਹਿਬ ਦੀ ਮਹਾਨ ਸ਼ਹਾਦਤ ਨੂੰ ਮਹਾਨ ਸੋਚ ਨੂੰ ਬਹੁਤ ਵੱਡੀ ਸ਼ਰਧਾਂਜਲੀ ਹੋਏਗੀ। ਜਿਹੜੇ ਦਖਲ ਅੰਦਾਜ਼ੀ ਕਰਕੇ ਗੈਰ ਸੰਵਧਾਨਿਕ ਤਰੀਕੇ ਦੇ ਨਾਲ ਸਿੱਖ ਸੰਸਥਾਵਾਂ ਦੇ ਵਿੱਚ ਪਹਿਲਾ ਇੰਡਸਟਰੀਸ ਕਿਤੇ ਗਏ ਆ ਬੇਨਸਾਫੀਆਂ ਕੀਤੀਆਂ ਗਈਆਂ ਭਾਵੇਂ ਤਖਤ ਹਜੂਰ ਸਾਹਿਬ ਦਾ ਬੋਰਡ ਦਾ ਮਸਲਾ ਹੋਵੇ ਭਾਵੇਂ ਸਚਕੰਡ ਤਖਸਾਬ ਪਟਨਾ ਸਾਹਿਬ ਦਾ ਮਸਲਾ ਹੋਵੇ ਭਾਵੇਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਸਲਾ ਹੋਵੇ ਭਾਵੇਂ ਹਰਿਆਣੇ ਦੇ ਵਿੱਚ ਵੱਖਰੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦਾ ਮਸਲਾ ਹੋਵੇ ਅਸਲੀ ਮੈਂ ਸੰਵਿਧਾਨ ਸ਼ਰਧਾਂਜਲੀ ਜੇ ਗੁਰੂ ਸਾਹਿਬ ਦੇ ਫਲਸਫੇ ਨੂੰ ਉਹਨਾਂ ਦੀ ਸੋਚ ਨੂੰ ਉਹਨਾਂ ਦੇ ਸਿਧਾਂਤਾਂ ਨੂੰ ਇਹ ਹੋਏਗੀ ਕਿ ਜਿਹੜੇ ਗਲਤ ਕੰਮ ਇਹ ਸਾਰੇ ਗਲਤ ਫੈਸਲੇ ਹੋਏ ਆ ਤੇ ਇਸ ਸਤਾਬਦੀ ਵਰੇ ਨੂੰ ਮੁੱਖ ਰੱਖਦੇ ਆ ਜਿਹੜੇ ਆ ਉਹ ਵਾਪਸ ਕੀਤੇ ਜਾਣੇ ਚਾਹੀਦੇ ਕਿਉਂਕਿ ਗਲਤੀ ਕਿਸੇ ਵੇਲੇ ਹੋ ਜਾਂਦੀ ਹੈ ਪਰ ਗੁਰੂ ਸਾਹਿਬ ਨੇ ਜਿਹੜਾ ਸੰਕਲਪ ਦਿੱਤਾ ਉਹਦੇ ਤੇ ਪਹਿਰਾ ਵੀ ਦੇਣਾ ਚਾਹੀਦਾ ਕਿਉਂਕਿ ਦਿਨ ਬਣਾਉਂਦਾ ਮਕਸਦ ਇਹ ਨਹੀਂ ਹੁੰਦਾ ਕੇ ਇਕੱਲਾ ਤੁਸੀਂ ਰਸਮੀ ਕਾਰਵਾਈਆਂ ਪੂਰੀ ਕਰ ਲੋ ਅੱਜ ਦੇਸ਼ ਦੇ ਵਿੱਚ ਜਿਹੜੀ ਹੈਗੀ ਹੈ ਧਰਮ ਨਿਰਪੱਖਤਾ ਧਾਰਮਿਕ ਆਜ਼ਾਦੀ ਧਾਰਮਿਕ ਸਹਿਨਸ਼ੀਲਤਾ ਜੇ ਲਾਗੂ ਵੀ ਅਸੀਂ ਪ੍ਰੈਕਟੀਕਲੀ ਕਰਦੇ ਆ ਤਾਂ ਤਾਂ ਹੀ ਮੈਂ ਸਮਝਦਾ ਕਿ ਇਹ ਸਤabytesियां ਬਣਾਉਣ ਦਾ ਜਿਹੜਾ ਅਸਲੀ ਮਕਸਦ ਹੈ ਉਹ ਪੂਰਾ ਹੁੰਦਾ ਔਰ ਉਸ ਮਹਾਨ ਗੁਰੂ ਦੀ ਧਰਤੀ ਹੈ ਜਿਨ੍ਹਾਂ ਨੇ ਤਿਲਕ ਜੰਜੂ ਦੀ ਰਾਖੀ ਵਾਸਤੇ ਰਮ ਦੇ ਰਕੀ ਵਾਸਤੇ ਧਾਰਮਿਕ ਅਗਾਦੀ ਵਾਸਤੇ ਇੰਨਾ ਵੱਡਾ ਬਲਿਦਾਨ ਦਿੱਤਾ। ਲੇਕਿਨ ਅਫਸੋਸ ਹੈ ਕਿ ਸਭ ਤੋਂ ਵੱਡੀਆਂ ਬੇਇਨਸਾਫੀਆਂ ਇਸੇ ਧਰਤੀ ਦੇ ਨਾਲ ਸਮੇਂ-ਸਮੇਂ ਤੇ ਕੇਂਦਰ ਦੀਆਂ ਸਰਕਾਰਾਂ ਨੇ ਕੀਤੀਆਂ ਨੇ। ਉਹਦੇ ਵਿੱਚ ਚੰਡੀਗੜ੍ਹ ਦਾ ਬਹੁਤ ਵੱਡਾ ਮਸਲਾ ਪੰਜਾਬੀ ਬੋਲਦੇ ਇਲਾਕਿਆਂ ਦਾ ਬਹੁਤ ਵੱਡਾ ਮਸਲਾ। ਪੰਜਾਬ ਯੂਨੀਵਰਸਿਟੀ ਦਾ ਜਿਹੜਾ ਬਹੁਤ ਵੱਡਾ ਮਸਲਾ ਇਹਦੇ ਨਾਲ ਬੀਬੀ ਐਮਬੀ ਦਾ ਡੈਮਾ ਦੇ ਕੰਟਰੋਲ ਦਾ ਵੀ ਮਸਲਾ ਹੈ ਪਾਣੀਆਂ ਦਾ ਪੰਜਾਬ ਦਾ ਬੇਇਨਸਾਫੀ ਦਾ ਮਸਲਾ ਇਹ ਵੀ ਅਸੀਂ ਮੰਗ ਕਰਦੇ ਹਾਂ ਕਿ ਕੇਂਦਰ ਸਰਕਾਰ ਇਸ ਸ਼ਤਾਬੀ ਨੂੰ ਮੁੱਖ ਰੱਖਦਿਆ ਹੋਇਆ ਪੰਜਾਬ ਦੇ ਸਾਰੇ ਲੋਕਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਹੋਏ ਗੁਰੂ ਸਾਹਿਬ ਦੀ ਇਸ ਮਹਾਨ ਧਰਤੀ ਦਾ ਸਤਿਕਾਰ ਕਰਦੇ ਹੋਏ ਇਹ ਜੜੀਆਂ ਬੇਇਨਸਾਫੀਆਂ ਨੇ ਇਹ ਦੂਰ ਹੋਣੀਆਂ ਚਾਹੀਦੀਆਂ ਨੇ ਕੇਂਦਰ ਸਰਕਾਰ ਨੂੰ ਫੈਸਲਾ ਕਰਨਾ ਚਾਹੀਦਾ ਹੈ ਕਿ ਚੰਡੀਗੜ੍ਹ ਪੰਜਾਬ ਨੂੰ ਜਿਹੜਾ ਉਹ ਟਰਾਂਸਫਰ ਹੋਵੇ ਆ ਯੂਨੀਵਰਸਿਟੀ ਦੇ ਵਿੱਚ ਜੋ ਕੁਝ ਜਾਤੀਆਂ ਹੋ ਰਹੀਆਂ ਇਹ ਸਾਰੇ ਫੈਸਲੇ ਵਾਪਸ ਹੋਣ ਤੇ ਐਸਵਾਈਐਲ ਦੇ ਮੁੱਦੇ ਦੇ ਉੱਤੇ ਪਾਣੀਆਂ ਦੇ ਮੁੱਦੇ ਦੇ ਉੱਤੇ ਆ ਜਿਹੜੇ ਡੈਮਾਂ ਦੇ ਮੁੱਦੇ ਦੇ ਉੱਤੇ ਪੰਜਾਬੀ ਬੋਲਦੇ ਇਲਾਕਿਆਂ ਦੇ ਮੁੱਦੇ ਦੇ ਉੱਤੇ ਇਹ ਜਿਹੜੀਆਂ ਪਿਛਲੀਆਂ ਇਤਿਹਾਸਿਕ ਗਲਤੀਆਂ ਜ਼ਿਆਦਾਤਰ ਕਾਂਗਰਸ ਸਰਕਾਰਾਂ ਦਿਆ ਕੀਤੇ ਹੋਈਆਂ ਫਿਰ ਕੁਝ ਹੋਰ ਸਰਕਾਰਾਂ ਦਾ ਵੀ ਯੋਗਦਾਨ ਇਹ ਸਾਰੀਆਂ ਜਿਹੜੀਆਂ ਇਹ ਜਿਹੜੀਆਂ ਠੀਕ ਹੋਣੀਆਂ ਚਾਹੀਦੀਆਂ ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਜਿਹੜੀ ਇਸ ਦਾਪ ਦੀ ਇਹਦਾ ਮਕਸਦ ਜਿਹੜਾ ਹੈ ਉਹ ਤਾਂ ਪੂਰਾ ਹੁੰਦਾ ਜੇ ਆਪਾਂ ਕੋਈ ਚੰਗਾ ਕੰਮ ਇਸ ਜਿਹੜੀ ਹੈ ਗੁਰੂਆਂ ਦੀ ਧਰਤੀ ਵਾਸਤੇ ਜਿਹੜਾ ਉਹ ਕਰੀਏ ਅਰ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਫੇਰ ਇਸ ਗੱਲ ਨੂੰ ਦ੍ਰਿੜ ਕੀਤਾ ਜਿਹੜੇ ਪੰਜਾਬ ਦੇ ਹੱਕ ਨੇ ਉਹਦੇ ਵਾਸਤੇ ਸ਼ਰੋਮਣੀ ਅਕਾਲੀ ਦਲ ਪੰਜਾਬ ਦਾ ਪਹਿਰੇਦਾਰ ਅਸੀਂ ਪੰਜਾਬ ਦੇ ਹੱਕਾਂ ਦੀ ਜਿਹੜੀ ਆ ਜਿਵੇਂ ਸਾਨੂੰ ਗੁਰੂ ਸਾਹਿਬ ਨੇ ਜ਼ਬਰ ਤੇ ਜ਼ੁਲਮ ਤੇ ਬੇਇਨਸਾਫੀ ਦੇ ਖਿਲਾਫ ਲੜਨਾ ਸਿਖਾਇਆ ਅਸੀਂ ਉਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਤਗੜੇ ਹੋ ਕੇ ਗੁਰੂਆਂ ਦੀ ਇਸ ਮਹਾਨ ਧਰਤੀ ਆ ਇੱਥੇ ਦੇ ਜਿਹੜੇ ਲੋਕਾਂ ਦੇ ਹੱਕ ਨੇ ਜਿਹੜੇ ਪੰਜਾਬ ਦੇ ਹੱਕ ਨੇ ਉਦੇ ਵਾਸਤੇ ਤਗੜੇ ਹੋ ਕੇ ਜਿਹੜਾ ਪਹਿਰਾ ਦਿੰਦੇ ਰਵਾਂਗੇ ਔਰ ਸਾਡੀ ਕੋਰ ਕਮੇਟੀ ਨੇ ਜਿਲ੍ਹਾ ਜਥੇਦਾਰ ਸਰਪੰਨ ਨੇ ਸਾਰੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਆ ਕਿ ਜਿਹੜੇ ਪੰਜਾਬ ਦੇ ਇਹਨਾਂ ਮਸਲਿਆਂ ਦੇ ਹੱਕ ਦੇ ਵਿੱਚ ਨੇ ਪੰਜਾਬ ਦੇ ਹੱਕ ਦੇ ਵਿੱਚ ਖੜੇ ਨੇ ਉਹਨਾਂ ਸਾਰਿਆਂ ਨੂੰ ਸਾਡਾ ਸਾਥ ਵੀ ਦੇਣਾ ਚਾਹੀਦਾ ਕਿਉਂਕਿ ਜਦੋਂ ਚੰਗੇ ਕੰਮ ਵਾਸਤੇ ਕੋਈ ਖੜਦੀ ਆ ਵਖਰੇਵੇਂ ਹੁੰਦੇ ਆ ਵਿਚਾਰਧਾਰਾਵਾ ਵਖਰੇ ਵਖਰੀਆਂ ਪਾਰਟੀਆਂ ਦੀਆਂ ਹੁੰਦੀਆਂ ਔਰ ਜਦੋਂ ਕਿਸੇ ਸਿਧਾਂਤ ਦੇ ਉੱਤੇ ਸੂਨ ਦੇ ਉੱਤੇ ਅਸੀਂ ਲੜਦੇ ਆਂ ਤੇ ਉੱਥੇ ਫਿਰ ਦੁੱਤਿਆਂ ਨੂੰ ਸਾਡਾ ਸਾਥ ਵੀ ਦੇਣਾ ਚਾਹੀਦਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਥੇ ਤਗੜੇ ਹੋ ਕੇ ਸ਼ਰਮਣੀ ਅਕਾਲੀ ਦਲ ਦਾ ਜਿਹੜਾ ਸਾਰੇ ਸਾਥ ਦਿਓ ਇੱਕ ਜਿਹੜੀ ਗਲਤ ਤੇ ਅਫਸੋਸ ਪ੍ਰਗਟ ਕਰਦੇ ਆਂ ਅਸੀਂ ਖੇਦ ਵੀ ਪ੍ਰਗਟ ਕਰਦੇ ਆਂ ਨਕੀਦੀ ਵੀ ਪ੍ਰਗਟ ਕੀਤੀ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਰੁਤਬਾ ਸਿੱਖੋਂ ਦੇ ਵਿੱਚ ਬਹੁਤ ਵੱਡਾ ਸਾਡੀ ਸਭ ਤੋਂ ਮਹਾਨ ਸੰਸਥਾ ਜਿਹਦੀ ਅਡਵਾਈ ਦੇ ਵਿੱਚ ਸਾਰਾ ਪੰਥ ਚੱਲਦਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਣ ਔਰ ਸੂਬੇ ਦੇ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਉਹਨਾਂ ਨੂੰ ਆਪਣੇ ਭਾਸ਼ਣਾ ਦੇ ਵਿੱਚ ਸੰਬੋਧਨ ਕਰ ਇਹ ਬਸ ਸੰਵਿਧਾਨਕ ਤੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟਕਰਾਅ ਲੈਣ ਵਾਲੀ ਨੀਤੀ ਹੈ। ਉਹ ਸ੍ਰੀ ਕਾਰਤਕ ਸਾਹਿਬ ਦੇ ਵੀ ਸਿੰਘ ਸਾਹਿਬ ਗੈਨਿਕ ਕੁਲਦੀਪ ਸਿੰਘ ਗੜਕਾ ਸਾਹਿਬ ਜਥੇਦਾਰ ਸਾਹਿਬ ਨੇ ਅਰੋਧੇ ਨਾਲ ਤੱਕ ਸ੍ਰੀ ਕੇਸਗੜ੍ਹ ਸਾਹਿਬ ਦੇ ਵੀ ਜਥੇਦਾਰ ਕਾਰਤਕ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਇਹਦੇ ਪੱਕੇ ਤੌਰ ਤੇ ਉਹ ਜਥੇਦਾਰ ਨੇ ਔਰ ਇਹ ਸਵੇਰੇ ਸਾਰੇ ਸਮਾਗਮਾਂ ਦੀ ਜਿਹੜੀ ਹੈਗੀ ਆ ਉਹ ਦੇਖ ਰੇਖ ਉਹ ਕਰ ਰਿਹਾ ਤੇ ਮੁੱਖ ਮੰਤਰੀ ਸਾਹਿਬ ਦਾ ਜਿਸ ਤਰੀਕੇ ਪਿਛਲੇ ਦਿਨੀ ਉਹਨਾਂ ਨੂੰ ਸੰਬੋਧਨ ਕੀਤਾ ਗਿਆ ਇਹ ਮੈਂ ਸਮਝਦਾ ਕਿ ਇਥੋਂ ਪਤਾ ਲੱਗਦਾ ਹੈ ਕਿ ਸਰਕਾਰ ਗੁਰੂ ਮਹਾਰਾਜ ਦੀ ਫਲਸਫੀ ਤੋਂ ਉਹਨਾਂ ਦੇ ਸਿਧਾਂਤਾਂ ਤੋਂ ਸਰਕਾਰ ਨੇ ਕੁਝ ਸਿੱਖਿਆ ਨਹੀਂ। ਇੰਨੀ ਇਨਟੋਲਰੈਂਸ ਸੇਖਾਂ ਦੇ ਸਥਾਨਾ ਪ੍ਰਤੀ ਤੇ ਕਹਿੰਦੇ ਆ ਕਿ ਅਸੀਂ ਸ਼ਤਾਬਦੀਆਂ ਬਣਾ ਰਹੇ ਹਾਂ। ਔਰ ਗਲਤੀਆਂ ਕਿੰਨੀਆਂ ਕਰੇ ਸ਼ਤਾਬਦੀਆਂ ਦੇ ਵਿੱਚ। ਇਸ ਕਰਕੇ ਜਿਹੜਾ ਸਿੱਖ ਪੰਥ ਆ ਔਰ ਸ਼੍ਰੋਮਣੀ ਅਕਾਲੀ ਦਲ ਵੀ ਇਸ ਚੀਜ਼ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰਦਾ। ਕਿ ਕੋਈ ਜਥੇਦਾਰ ਸਹਿਬਾਨ ਵੀ ਇਸ ਤਰ੍ਹਾਂ ਆਲੋਚਨਾ ਕਰੇ ਉਹਨਾਂ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰੇ ਸਰਕਾਰ ਨੂੰ ਇਹ ਅੱਜ ਦੀ ਮੀਟਿੰਗ ਨੇ ਤਾੜਨਾ ਕੀਤੀ ਆ ਕਿ ਇਹਨਾਂ ਗੱਲਾਂ ਤੋਂ ਸਰਕਾਰ ਨੂੰ ਜਿਹੜਾ ਉਹ ਗਰੇਜ ਕਰਨਾ ਜਿਹੜਾ ਉਹ ਚਾਹੀਦਾ ਇੱਕ ਜਿਹੜੀ ਸ਼੍ਰੀ ਤਨਤਨ ਸਾਹਿਬ ਦੇ ਵਿੱਚ ਇਤਿਹਾਸਕ ਕਲਕਾ ਉੱਥੇ ਅਸੈਂਬਲੀ ਦੀਆਂ ਚੋਣਾਂ ਹੋਈਆਂ ਉਹਦੇ ਵਾਸਤੇ ਸਾਰੇ ਤਰਨ ਤਰਨ ਹਲਕੇ ਦੇ ਵੋਟਾਂ ਦਾ ਅਸੀਂ ਪਹਿਧ ਦੇ ਉਤੋਂ ਧੰਨਵਾਦ ਕਰਦੇ। ਬਹੁਤ ਜ਼ਬਰ ਹੋਇਆ, ਬੜਾ ਜ਼ੁਲਮ ਹੋਇਆ, ਬੜੀ ਤੱਕੇਸ਼ਾਈ ਹੋਈ, ਡੰਡਾ ਤੰਤਰ ਚੱਲਿਆ। ਉਹਦੇ ਤੇ ਜੋ ਕੁਛ ਸਰਕਾਰ ਕਰ ਸਕਦੀ ਸੀ ਉਹਨੇ ਹਰ ਵਰਗ ਦੇ ਨਾਲ ਤੱਕਾ ਕਰਨ ਦੀ ਕੋਸ਼ਿਸ਼ ਕੀਤੀ। ਪਰ ਫਿਰ ਵੀ ਜਿੱਦੀ ਵੱਡੀ ਗਿਣਤੀ ਦੇ ਵਿੱਚ ਸਾਡੇ ਕੈਂਡੀਡੇਟ ਪ੍ਰਿੰਸੀਪਲ ਸੁਖਿੰਦਰ ਕੌਰ ਧਾਵਾ ਜੀ ਨੂੰ ਲੋਕਾਂ ਨੇ ਵੋਟਾਂ ਪਾਈਆਂ ਮੈਂ ਸਮਝਦਾ ਸਹੀ ਮਾਨਿਆ ਦੇ ਵਿੱਚ ਤਾਂ ਉਹ ਜਿੱਤੂ ਸਨ ਆ ਹੁਣ ਠੱਕੇ ਸਾਈ ਜਿਹੜੀ ਆ ਸਰਕਾਰ ਦੀ ਜੇ ਇਹ ਵਿੱਚ ਨਾ ਹੁੰਦੀ ਤਾਂ ਫਿਰ ਵੀ ਮੈਂ ਸਾਰੇ ਉੱਥੇ ਜਿਹੜੇ ਸਾਡੇ ਵਰਕਰ ਜਿਨ੍ਹਾਂ ਨੇ ਕੰਮ ਕੀਤਾ ਲੀਡਰ ਜਿਨ੍ਹਾਂ ਨੇ ਪਹਿਰਾ ਦਿੱਤਾ ਸਾਡੀ ਲੀਗਲ ਟੀਮ ਜਿਨ੍ਹਾਂ ਨੇ ਸਾਰੀ ਲੜਾਈ ਦਿੱਤੀ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਵਿਸ਼ੇਸ਼ ਤੌਰ ਤੇ ਅਸੀਂ ਐਪਰੀਸ਼ੀਏਟ ਕਰਦੇ ਹਾਂ ਦ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਜਿਹੜਾ ਰੋਲ ਸੀ ਇਹ ਸਾਰੇ ਕੰਮ ਦੇ ਵਿੱਚ ਉਹ ਬਹੁਤ ਹੀ ਸ਼ਲਾਘਾਯੋਗ ਸੀ ਜਿਸ ਤਰੀਕੇ ਉਹਨਾਂ ਨੇ ਅਥਰਾ ਦੇ ਉੱਤੇ ਐਕਸ਼ਨ ਲਿਆ ਜਿਹੜੇ ਆ ਐਸਐਸਪੀ ਨੂੰ ਵੀ ਸਸਪੈਂਡ ਕੀਤਾ ਡੀਐਸਪੀ ਵੀ ਬਦਲੇ ਐਸਐਚਓ ਵੀ ਬਦਲੇ ਉਸ ਤੋਂ ਬਾਅਦ ਡੀਜੀਪੀ ਪੰਜਾਬ ਨੂੰ ਵੀ ਤਲਬ ਕੀਤਾ ਉਹਨਾਂ ਨੇ 25 ਤਰੀਕ ਨੂੰ ਇਹਦੇ ਨਾਲ ਇੱਕ ਜਿਹੜੀ ਲੋਕਾਂ ਦੀ ਜਿਹੜੀ ਆ ਇੱਕ ਵੱਡੀ ਸੰਸਥਾ ਹੈ ਦੇਸ਼ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਦੇ ਵਿੱਚ ਜਿਹੜਾ ਵਿਸ਼ਵਾਸ ਆ ਉਹ ਜਿਹੜਾ ਉਹ ਸਾਡਾ ਵਧਿਆ ਇਸ ਕਰਕੇ ਅਸੀਂ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਤਹਿ ਦਿਲ ਤੋਂ ਜਿਹੜਾ ਧੰਨਵਾਦ ਕਰਦੇ ਆ ਪਰ ਜੋ ਟੱਕੇਸ਼ਈ ਜਿਹੜੀ ਆ ਉਹ ਸਰਕਾਰ ਨੇ ਕੀਤੀ ਉਹਦੀ ਅਸੀਂ ਸਖਤ ਲਫਜ਼ਾਂ ਦੇ ਵਿੱਚ ਨਿਖੇਧੀ ਕਰਦੇ ਆ ਨੈਤਿਕ ਤੌਰ ਤੇ ਤਾਂ ਸਰਕਾਰ ਉਥੇ 100% ਹਾਰ ਗਈ ਇਹ ਤਾਂ ਜੇ ਇਲੈਕਸ਼ਨ ਕਮਿਸ਼ਨ ਤਗੜਾ ਨਾ ਹੁੰਦਾ ਪਾਚ ਕੁਝ ਅਦਾਲਤਾਂ ਦੇ ਫੈਸਲੇ ਆਏ ਅਦਰਵਾਈਜ਼ ਜਿਹੜੀ ਆ ਸਰਕਾਰ ਨੈਤਿਕ ਤੌਰ ਦੇ ਉੱਤੇ ਇਹ ਰਕਸ਼ਣ ਹਾਰ ਚੁੱਕੀ ਆ ਇਸੇ ਕਰਕੇ ਹੁਣ ਬਖਲਾੜ ਦੇ ਵਿੱਚ ਆ ਕਿ ਉਸ ਤੋਂ ਬਾਅਦ ਵੀ ਝੂਠੇ ਪਰਚੇ ਜਿਹੜੇ ਆ ਉਹ ਸਾਡੇ ਵਰਕਰਾਂ ਦੇ ਉੱਤੇ ਨਛੱਤਰ ਸਿੰਘ ਨੂੰ ਹਾਈ ਕੋਰਟ ਨੇ ਜਿਹੜਾ ਇਲਿਗਲੋ ਦੀ ਅਰੈਸਟ ਡਿਕਲੇਅਰ ਕਰਕੇ ਰਹਾਅ ਕੀਤਾ ਹੋਰ ਵਰਕਰਾਂ ਨੂੰ ਅਦਾਲਤਾਂ ਨੇ ਜ਼ਮਾਨਤਾਂ ਦਿੱਤੀਆਂ ਸਾਰੇ ਝੂਠੇ ਕੇਸ ਜਿਹੜੇ ਸੀ ਉਹਨਾਂ ਦੇ ਵਿੱਚ ਜਿਹੜੇ ਦਰਜ ਕੀਤੇ ਗਏ ਪਰ ਵਰਕਰਾਂ ਦਾ ਹੌਸਲਾ ਜਿਹੜਾ ਉਹ ਬਹੁਤ ਵੱਡਾ ਸੀ ਉਹਨਾਂ ਨੇ ਮੁਕਾਬਲਾ ਕੀਤਾ ਔਰ ਸਾਰੀ ਕੋਰ ਕਮੇਟੀ ਨੇ ਵੀ ਔਰ ਸਾਰੇ ਸਾਡੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਨੇ ਵੀ ਬਤਾ ਪਾਸ ਕਰਕੇ ਜਿਸ ਤਰੀਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਅੱਗੇ ਛਾਤੀ ਢਾ ਕੇ ਤੇ ਉਥੇ ਕੰਪੇਨ ਦੇ ਵਿੱਚ ਲੀਡ ਕੀਤਾ ਪਾਰਟੀ ਉਹਦੀ ਵਿਸ਼ਲਾਕ ਕੀਤੀ ਕਿਉਂਕਿ ਬੜੀਆਂ ਚੁਣੌਤੀਆਂ ਸੀ ਪਰ ਹਰ ਚੀਜ਼ ਦਾ ਅੱਗੇ ਹੋ ਕੇ ਜਰਨੈਲ ਦੀ ਤਰ੍ਹਾਂ ਜਿਹੜਾ ਮੁਕਾਬਲਾ ਕਰਨਾ ਇਹ ਜਿਹੜਾ ਰੋਲ ਜਿਹੜਾ ਪ੍ਰਧਾਨ ਸਾਹਿਬ ਨੇ ਇਸ ਨਕਸ਼ੇ ਦੇ ਵਿੱਚ ਪਲੇ ਕੀਤਾ ਇਸ ਤੋਂ ਪਹਿਲਾਂ ਹੜਾਂ ਦੇ ਵਿੱਚ ਵੀ ਉਹਨਾਂ ਦੇ ਰੋਲ ਦੀ ਪਾਰਟੀ ਨੇ ਵੀ ਲੋਕਾਂ ਨੇ ਵੀ ਆਮ ਜਨਤਾ ਨੇ ਵੀ ਮੀਡੀਆ ਨੇ ਵੀ ਸਾਰਿਆਂ ਨੇ ਤਾਰੀਫ ਕੀਤੀ ਹੈ ਪਰ ਇੱਥੇ ਵੀ ਜਿਹੜਾ ਉਹਨਾਂ ਦਾ ਰੋਲ ਸੀ ਜਿਸ ਤਰੀਕੇ ਪਾਰਟੀ ਨੂੰ ਲੀਡ ਕੀਤਾ ਉਹਦੀ ਵੀ ਸਾਰਿਆਂ ਨੇ ਜਿਹੜੀ ਮਤਾ ਪਾਸ ਕਰਕੇ ਤੇ ਤਾਰੀਫ ਕੀਤੀ ਹੈ ਇੱਕ ਅਸੀਂ ਅੱਜ ਫੈਸਲਾ ਕੀਤਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਪਤੀ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਸ ਸਾਰੀਆਂ ਚੋਣਾਂ ਜਿਹੜਾ ਆਪਣੇ ਆਪਸੀ ਇਕੱਲੇ ਆਪਣੀ ਤਕੜੀ ਚੋਣ ਨਿਸ਼ਾਨ ਦੇ ਉੱਤੇ ਜਿਹੜਾ ਉਹ ਲੜਾਂਗੇ ਇਹ ਫੈਸਲਾ ਅਸੀਂ ਕਰ ਲਿਆ ਥੱਲੇ ਜ਼ਿਲ੍ਹਿਆਂ ਨੂੰ ਹਦਾਇਤਾਂ ਦਿੱਤੀਆਂ ਕੈਂਡੀਡੇਟ ਦੀ ਸਕ੍ਰੀਨਿੰਗ ਵਾਸਤੇ ਸਾਡੀਆਂ ਸਤਾਨਕ ਪੱਧਰ ਤੇ ਕਮੇਟੀਆਂ ਬਣ ਗਈਆਂ ਜਿਹੜੀ ਧੱਕੇਸ਼ਾਹੀ ਜਿਹੜੀ ਆ ਪਿਛਲੀ ਵਾਰੀ ਜਦੋਂ ਪੰਚਾਇਤ ਇਲੈਕਸ਼ਨਾਂ ਹੋਈਆਂ ਸੀ ਤਾਂ ਉਦੋਂ ਸਟੇਟ ਇਲੈਕਸ਼ਨ ਕਮਿਸ਼ਨ ਜਿਹੜਾ ਸਾਨੂੰ ਇਸ ਗੱਲ ਦਾ ਗਿਣਾ ਕੇ ਉਹ ਬਹੁਤ ਵੱਡੇ ਪੱਧਰ ਤੇ ਜਿਹੜਾ ਡੈਮੋਕ੍ਰੇਸੀ ਦਾ ਮਰਡਰ ਹੋਇਆ ਸੀ ਉਹ ਰੋਕ ਨਹੀਂ ਸਕਿਆ ਸੀ ਬਾਅਦ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਚ ਕੇਸ ਅਦਾਲਤਾਂ ਚ ਵੀ ਗਏ ਇਸ ਕਰਕੇ ਅਸੀਂ ਹੁਣ ਵੀ ਜਿਹੜੀ ਆ ਜੋ ਸਰਕਾਰ ਦਾ ਰੁਪਈਆ ਸੀ ਤਰਨਤਨ ਦੇ ਵਿੱਚ ਅਰਸ਼ਦੀਪ ਸਿੰਘ ਕਲੇਰ ਸਾਡੇ ਬੈਠੇ ਆ ਸਾਡੇ ਜਿਹੜੇ ਪਾਰਟੀ ਦੇ ਚੀਫ ਸਪੋਕਸਪਰਸਨ ਵੀ ਆ ਉਦੋਂ ਵੀ ਵਕੀਲਾਂ ਦੀਆਂ ਟੀਮਾਂ ਨੇ ਬੜਾ acha ਰੋਲ ਪਲੇ ਕੀਤਾ ਸੀ ਸਾਰਿਆਂ ਨੇ ਲੜ ਕੇ ਹੁਣ ਵੀ ਅਸੀਂ ਵਕੀਲਾਂ ਦੀਆਂ ਟੀਮਾਂ ਜਿਹੜੀਆਂ ਉਹ ਬਣਾ ਰਹੇ ਆ ਐਡਵਾਂਸ ਦੇ ਵਿੱਚ ਕਿ ਸਾਰੇ ਕਿਤੇ ਨੋਮੀਨੇਸ਼ਨ ਕਿਸੇ ਦੇ ਜਿਹੜੀ ਆ ਧੱਕੇ ਨਾਲ ਡੈਕਟ ਹੋਣ ਦੀ ਕੋਸ਼ਿਸ਼ ਹੋਵੇ ਕੋਈ ਹੋਰ ਤਰ੍ਹਾਂ ਦੀ ਹਰਾਸਮੈਂਟ ਹੋਵੇ ਇੱਕ ਤਾਂ ਲੀਗਲ ਟੀਮ ਆ ਅਸੀਂ ਬਣਾ ਰਹੇ ਆ ਇਸ ਕੰਮ ਵਾਸਤੇ ਜਿਹੜੇ ਅਦਾਲਤਾਂ 'ਚ ਲੋਡ ਪਵੇ ਕਮਿਸ਼ਨ ਕੋਲੇ ਜਾ ਕੇ ਲੋਡ ਪਵੇ ਤੇ ਉਹ ਲੜਾਈ ਲੜਨਗੇ ਇੱਕ ਅਸੀਂ ਪਾਰਟੀ ਦੇ ਸੀਨੀਅਰ ਲੀਡਰਾਂ ਦੀਆਂ ਟੀਮਾਂ ਬਣਾ ਰਹੇ ਆ ਕਿ ਜਿੱਥੇ ਕਿਤੇ ਵੀ ਧੱਕਾ ਹੋਏਗਾ ਉੱਥੇ ਆਪ ਅੱਗੇ ਜਾ ਕੇ ਕਿਉਂਕਿ ਪ੍ਰਧਾਨ ਸਾਹਿਬ ਨੇ ਵੀ ਆਪਣੇ ਆਪ ਨੂੰ ਵਲੰਟੀਅਰ ਕੀਤਾ ਕਿ ਜਿੱਥੇ ਵੀ ਮੇਰੀ ਲੋੜਾ ਮੈਨੂੰ ਦੱਸੋ ਮੈਂ ਉਸੇ ਵਾਲੇ ਪਹੁੰਚਾਂਗਾ ਕਿਤੇ ਵੀ ਸਾਡੇ ਬਰਕਤ ਦੇ ਨਾਲ ਅਗਰ ਤੱਕਾ ਹੁੰਦਾ ਤੇ ਉਹ ਵੀ ਤਿਆਰ ਨੇ ਤੇ ਬਾਕੀ ਵੀ ਪਾਰਟੀ ਦੀਆਂ ਜਿਹੜੀਆਂ ਸੀਨੀਅਰ ਲੀਡਰਸ਼ਿਪ ਹੈ ਉਹਨੇ ਤਾਂ ਟੀਮਾਂ ਬਣਾ ਕੇ ਵਕ ਵਕ ਜ਼ਿਲ੍ਹੇ ਲੋਟ ਕਰਕੇ ਜੋ ਵੀ ਜਿੱਥੇ ਕਿਤੇ ਜ਼ਰੂਰਤ ਹੋਈ ਉੱਥੇ ਸਾਰੇ ਅਸੀਂ ਜਿਹੜਾ ਇਹ ਪੈਰਾ ਦੇਾਂਗੇ ਇਸ ਕਰਕੇ ਇਹ ਮੁੱਖ ਤੌਰ ਦੇ ਉੱਤੇ ਜਿਹੜੇ ਅੱਜ ਦੇ ਫੈਸਲੇ ਆ ਉਹ ਜਿਹੜੇ ਤੁਹਾਡੇ ਨਾਲ ਮੈਂ ਸਾਂਝ ਕੀਤੇ ਚਨਾਬਾ ਵੀ ਚੰਡੀਗੜ੍ਹ ਕੋ ਲੈ ਕੇ ਜੋ ਹੋਮ ਮਿਨਿਸਟਰੀ ਨੇ ਕਲੀਰੀਫਿਕੇਸ਼ਨ ਜਿਆਸੋ ਆਪ ਕੈਸੇ ਦੇਖਦੇ ਹੋ ਕਹ ਰਹਾ ਸੀ ਕਿ ਅਭੀ ਅਸੀਂ ਸਭ ਇਸ ਤੋਂ ਪਹਿਲਾਂ ਬਾਤ ਕਰਾਂਗੇ ਉਸ ਤੋਂ ਬਾਅਦ ਦੇਖਾਂਗੇ ਦੇਖੋ ਕੋਈ ਬਾਤ ਨਹੀਂ ਚੰਡੀਗੜ੍ਹ ਪੰਜਾਬ ਦਾ ਪੰਜਾਬ ਦਾ ਅਣਖੜ ਵੰਗ ਪੰਜਾਬ ਦੀ ਧਰਤੀ ਨੂੰ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ ਸੀ ਇੱਕ ਵਕਤੀ ਤੌਰ ਦੇ ਉੱਤੇ ਅਡਹਾ ਅਰੇਂਜਮੈਂਟ ਦੇ ਤੌਰ ਦੇ ਉੱਤੇ ਇਹਨੂੰ ਦੋ ਸਟੇਟਾਂ ਦੀ ਕੈਪੀਟਲ ਬਣਾਇਆ ਸੀ ਕਿ ਹਰਿਆਣਾ ਨੂੰ ਆਪਣਾ 5 ਸਾਲ ਬਾਅਦ ਵਕਰੀ ਆਪਣੀ ਰਾਜਧਾਨੀ ਬਣ ਜਾਏਗੀ ਤੇ ਇਹ ਪੰਜਾਬ ਨੂੰ ਬਿਲ ਜਾਏਗੀ ਇਸੇ ਕਰਕੇ ਤੇ ਸਟਾਫ ਵੀ ਭਰਤੀ ਨਹੀਂ ਸੀ ਕੀਤਾ ਗਿਆ ਪੱਕੇ ਤੌਰ ਤੇ 60 40 ਦੀ ਰੇਸ਼ੋ ਦੇ ਵਿੱਚ ਸਟਾਫ ਨੂੰ ਦੋਨਾਂ ਸਟੇਟਾਂ ਤੋਂ ਲਾਇਆ ਗਿਆ ਸੀ ਕਿ ਜਦੋਂ ਪੰਜਾਬ ਕੋਲ ਚਲੇ ਜਾਏਗਾ ਤਾਂ ਹਰਿਆਣੇ ਦਾ ਸਟਾਫ ਹਰਿਆਣੇ ਤੇ ਚਲੇ ਜਾਏਗਾ ਤੇ ਪੰਜਾਬ ਦਾ ਬਾਕੀ ਸਟਾਫ ਇੱਥੇ ਆ ਕੇ ਲੱਗ ਜਾਏਗਾ ਕੋਈ ਕੰਪਲਿਕੀਸ਼ਨ ਨਾ ਕ੍ਰੀਏਟ ਹੋਵੇ ਪਰ ਹੁਣ ਜਾਣ ਬੁੱਝ ਕੇ ਲਗਾਤਾਰ ਇੱਕ ਤੋਂ ਬਾਅਦ ਇੱਕ ਕੰਪਲਿਕੀਸ਼ਨ ਕ੍ਰੀਏਟ ਕੀਤੀ ਜਾ ਰਹੀ ਪਹਿਲਾਂ 60 40 ਦੀ ਰੇਸ਼ੋ ਡਿਸਟਰਬ ਕੀਤੀ ਫਿਰ ਆਈਏ ਸਬਸਦੀ ਔਰ ਆਈਪੀਐਸ ਸਬਸਦੀ ਜਿਹੜੀ ਗਿਣਤੀ ਹੈ ਉਹ ਬੈਕ ਡੋਰ ਐਂਟਰੀਆਂ ਕਰਾ ਕਰਕੇ ਬਹੁਤ ਡਿਸਟਰਬ ਕਰ ਦਿੱਤੀ ਪੰਜਾਬ ਦੇ ਤੇ ਜਿਹੜੇ ਅਫਸਰ ਸੀਗੇ ਉਹਨਾਂ ਨੂੰ ਪਿੱਛੇ ਕਰ ਦਿੱਤਾ ਗਿਆ ਆਪਣੇ ਨਵੇਂ ਕੇਡਰ এডਿਕੇਸ਼ਨ ਦੇ ਵਿੱਚ ਵੀ ਹੋਰ ਥਾਵਾਂ ਤੇ ਵੀ ਨਵੇਂ ਕੇਡਰ ਕ੍ਰੀਏਟ ਕਰ ਲਏਗੇ ਨਾ ਪੰਜਾਬ ਨੂੰ ਕੰਸਲਟ ਕੀਤਾ ਗਿਆ ਨਾ ਹਰਿਆਣਾ ਨੂੰ ਕੰਸਲਟ ਕੀਤਾ ਗਿਆ ਆਪਣੇ ਆਪ ਹੀ ਨਵੇਂ ਅਫਸਰਾਂ ਦੇ ਫੈਸਲੇ ਨਾਲ ਕੇਡਰ ਕ੍ਰੀਏਟ ਹੋ ਗਏ ਫਿਰ ਜਿਹੜੇ ਸਟੇਟ ਗਵਰਨਮੈਂਟ ਦੇ ਰੂਲ ਸੀ ਉਹ ਖਤਮ ਕਰਕੇ ਸੈਂਟਰ ਗਵਰਨਮੈਂਟ ਦੇ ਰੂਲ ਲਾਗੂ ਕਰਾ ਦਿੱਤੇ ਗਏ ਜਦੋਂ ਕਿ ਸਾਰੇ ਚੰਡੀਗੜ੍ਹ ਦੇ ਵਿੱਚ ਫੈਸਲਾ ਆਇਆ ਸੀ ਕਿ ਪੰਜਾਬ ਗਵਰਨਮੈਂਟ ਦੇ ਜਿਹੜੇ ਰੂਲਸ ਆ ਉਹ ਸੰਸਦ ਸਭਾ ਦੇ ਵਿੱਚ ਸਾਰੇ ਲਾਗੂ ਰਹਿਣਗੇ ਪਰ ਉੱਥੇ ਸੈਂਟਰ ਦੇ ਰੂਲ ਲਾਗੂ ਕਰ ਦਿੱਤੇ ਗਏ ਫਿਰ ਫੈਸਲੇ ਹੋਣ ਲੱਗੇ ਜੀ ਕਿ ਅਸਰ ਜਾਨੀ ਨੂੰ ਵੱਖਰੀ ਜ਼ਮੀਨ ਦਿੱਤੀ ਜਾਏਗੀ ਵਿਧਾਨ ਸਭਾ ਦੇ ਵਿੱਚ ਇੱਕ ਨਹੀਂ ਲਗਾਤਾਰ ਕੋਸ਼ਿਸ਼ ਜਿਹੜੀ ਹੈ ਇੰਪ੍ਰੈਸ਼ਨ ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰ ਦਿੱਤੀ ਗਈ ਇਹ ਸਾਰੇ ਚੀਜ਼ਾਂ ਇਸ ਕਰਕੇ ਆ ਕਿ ਕਿਸੇ ਨਾ ਕਿਸੇ ਤਰੀਕੇ ਹਰਿਆਣੇ ਦਾ ਕਲੇਮ ਇਥੇ ਵਿਧਾਇਆ ਜਾਏ ਕਿੰਦੇ ਕਿ ਹਰਿਆਣੇ ਦੇ ਕਾਲਜ 50 ਸਾਲਾਂ ਬਾਅਦ ਫੇਰ ਪੰਜਾਬ ਜੁਨੀਵਰਸਿਟੀ ਨਾਲ ਅਟੈਚ ਕਰ ਦੇ ਪੰਜਾਬ ਜੁਨੀਵਰਸਿਟੀ ਤਾਂ ਉਦੋਂ ਇੰਟਰਸਟੇਟ ਬਾਡੀ ਕਾਰਪੋਰੇਟ ਡਿਕਲੇਅਰ ਹੋਈ ਸੀ ਤੇ ਹਰਿਆਣੇ ਨੇ ਆਪਣੀ ਯੂਨੀਵਰਸਿਟੀ ਬਣਾਈ ਹਿਮਾਚਲ ਨੇ ਆਪਣੀ ਯੂਨੀਵਰਸਿਟੀ ਬਣਾਈ ਪੈਸੇ ਦੇ ਲਈ ਉਹਨਾਂ ਨੇ ਬੰਦ ਕਰ ਦਿੱਤੇ ਹੁਣ ਪੰਜਾਬ ਦੀ ਯੂਨੀਵਰਸਿਟੀ ਹੈ ਸਾਨੂੰ ਨਹੀਂ ਸਮਝ ਆਉਂਦੀ ਕਿ ਸਿੰਪਲ ਜਿਹੜਾ ਮੈਥਮੈਟਿਕਸ ਹੈ ਇਹ ਕੇਂਦਰ ਸਰਕਾਰ ਨੂੰ ਜਾਂ ਯੂਟੀ ਦੇ ਅਫਸਰਾਂ ਨੂੰ ਸਮਝ ਕਿਉਂ ਨਹੀਂ ਲੱਗਦਾ ਕੇ ਜਿਵੇਂ ਐਗਰੀਕਲਚਰ ਯੂਨੀਵਰਸਿਟੀ ਸੀ ਉਸੇ ਤਰ੍ਹਾਂ ਹੀ ਪੰਜਾਬ ਯੂਨੀਵਰਸਿਟੀ ਇੰਟਰਸਟੇਟ ਬੋਡੀ ਕੰਪਲੈਟ ਸੀ ਜਦੋਂ ਹਰਿਆਣਾ ਨੇ ਆਪਣੇ ਕਾਲਜ ਬਣਾ ਕੇ ਯੂਨੀਵਰਸਿਟੀ ਬਣਾ ਕੇ ਆਪਣੇ ਕਾਲਜ ਅਟੈਚ ਕਰ ਲਏ ਹਿਮਾਚਲ ਨੇ ਆਪਣੀ ਯੂਨੀਵਰਸਿਟੀ ਬਣਾ ਕੇ ਆਪਣੇ ਅਟੈਚ ਕਰ ਲਏ ਜਿਹੜਾ ਹਿੱਸਾ ਸਕੇਟਾ ਨੇ ਦੇਣਾ ਸੀ ਉਹਨਾਂ ਨੇ ਬੰਦ ਕਰਤਾ 50 ਸਾਲ ਹੋ ਗਏ ਇਸ ਕਰ ਨੂੰ ਇਹ ਹੁਣ ਪੰਜਾਬ ਦੇ ਕਾਲਜ ਅਟੈਚ ਦਾ ਪੰਜਾਬ ਦੀ ਯੂਨੀਵਰਸਿਟੀ ਹੈ ਇਹਦੇ ਚ ਰੋਣਾ ਕੀ ਹੈ ਇਸ ਕਰਕੇ ਇਹ ਜਿਹੜੇ ਇਸ ਨਾਲ ਦੇ ਕੰਮ ਕੀਤੇ ਜਾ ਰਹੇ ਅਸੀਂ ਸਮਝ ਗਿਆ ਕਿ ਡੀਪ ਰੂਟਡ ਕਾਂਸਪੀਰੇਸੀ ਹੈ ਜਾਨਵੁੱਜ ਕੇ ਇਹ ਚੀਜ਼ਾਂ ਕੀਤੇ ਜਾਂਦੇ ਪਰ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਇਹਦੇ ਖਿਲਾਫ ਜੋ ਵੀ ਸੰਘਰਸ਼ ਸ਼੍ਰੋਮਣੀ ਅਕਾਲੀ ਦਰ ਨੂੰ ਕਰਨਾ ਪਿਆ ਉਹ ਅਸੀਂ ਡਟ ਕੇ ਕਰਾਂਗੇ ਜੀ ਬਸ ਆ ਜਿਹੜਾ ਮਤਾ ਪਾਸ ਹੋਇਆ ਸ਼੍ਰੀ ਅਰੰਪੁਰ ਸਾਹਿਬ ਦੇ ਸਬੰਧ ਵਿੱਚ ਕਿਹੜਾ ਤਰ੍ਹਾਂ ਦੇਖਦੇ ਹੋ ਕਿ ਅੱਜ ਜਿਹੜਾ ਸੈਸ਼ਨ ਦੇ ਵਿੱਚ ਇੱਕ ਮਤਾ ਪਾਸ ਹੋਇਆ ਜਿਹਦੇ ਵਿੱਚ ਸ਼੍ਰੀ ਅਰੰਪੁਰ ਸਾਹਿਬ ਤਲਵੰਡੀ ਸਾਹਿਬ ਜਿਸ ਜੀਸੀ ਅਬਿਸਰ ਗੋਲਡਨ ਟੈਂਪਲ ਦਾ ਜਿਹੜਾ ਕਲਿਆਰ ਹੈ ਉਸ ਨੂੰ ਪਬਲਿਕ ਜਿਹੜਾ ਹੈਗਾ ਉਹ ਕਰਨ ਦਾ ਮਤਾ ਪਾਸ ਕੀਤਾ ਦੇਖੋ ਇਹ ਇਹ ਤਾਂ ਸਪਿਰਚੁਅਲ ਪਲੇਸਿਸ ਨੇ ਇਸ ਤੋਂ ਵੱਧ ਪਵਿੱਤਰਤਾ ਇਹਨਾਂ ਦੀ ਕੀ ਹੁੰਦੀ ਹੈ ਪਰ ਸਰਕਾਰਾਂ ਜਿਹੜੀਆਂ ਨੇ ਕੁਝ ਫੈਸਲੇ ਕਰਦੀਆਂ ਹੁੰਦੀਆਂ ਕਿ ਕੋਈ ਉਹ ਜਿਹੜੀਆਂ ਇਤਰਾਜਜਨਕ ਚੀਜ਼ਾਂ ਜਿਹੜੀਆਂ ਨੇ ਉਹ ਇਹਨਾਂ ਸ਼ਹਿਰਾਂ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜੇ ਆ ਬੱਦੇ ਨੱਦੇ ਰੱਖਦੇ ਆ ਉਹਨਾਂ ਦੀ ਵਿਕਰੀ ਵਗੈਰਾ ਨਾ ਹੋਵੇ ਇਸ ਕਰਕੇ ਇਹ ਫੈਸਲੇ ਹੁੰਦੇ ਇਹ ਸਾਰੇ ਜਿਹੜੇ ਆ ਪਹਿਲੇ ਹੋਏ ਹੋਏ ਫੈਸਲੇ ਕੋ ਨਵਾਂ ਇਹ ਚ ਕੀ ਫੈਸਲਾ ਅੱਜ ਜ਼ਰੂਰਤ ਸੀ ਜੋ ਅਸੀਂ ਮੀਟ ਕਾਦੇ ਸੀ ਕਿ ਕੰਡੀ ਦਾ ਏਰੀਆ ਉੱਥੇ ਕੋਈ ਵੱਡੀ ਲੈਵਲ ਦੀ ਕੋਈ ਯੂਨੀਵਰਸਿਟੀ ਦਾ ਐਲਾਨ ਜਿਹੜੀ ਹੈ ਉਹ ਕੋਈ ਸਰਕਾਰ ਕਰਦੀ ਕੋਈ ਲੋਕਾਂ ਦੀ ਆਵਾਜ਼ ਲਈ ਵਾਸਤੇ ਕੋਈ ਵਧੀਆ ਟ੍ਰੇਨ ਉੱਥੇ ਕੋਈ ਜਿਹੜੀ ਹੈ ਉਹ ਕਿੱਦਾਂ ਸਰਕਾਰ ਕਰੇ ਸੂਬਾ ਸਰਕਾਰ ਉਹਦੀ ਉਹਦੇ ਨਾਲ ਕੋਈ ਤਾਲਮਿਲ ਕਰਦੀ ਕੋਈ ਰੋਡ ਨੈਟਵਰਕ ਉਹਦਾ ਬੈਟਰ ਕਰਨ ਦੀ ਲੋੜ ਹੈ ਉਹਦੇ ਵਾਸਤੇ ਕੋਈ ਹਸਪਤਾਲ ਕਿਉਂਕਿ ਲੱਗ ਜਾਂਦੀ ਕੋਈ ਮੈਡੀਕਲ ਫੈਸਿਲਿਟੀ ਜਿਆਦਾ ਵੱਡੀ ਨਹੀਂ ਹੈ ਪਾੜੀਦਵਾਲੇ ਹਰਿਆਚਲ ਦਾ ਪਾੜੀ ਇਲਾਕਾ ਸ਼ੁਰੂ ਹੋ ਜਾਂਦਾ ਕੋਈ ਚੰਗਾ ਹਸਪਤਾਲ ਉੱਥੇ ਬਣਦਾ ਉਹ ਤਿੱਜਾ ਤਾਂ ਜਿਹੜੀਆਂ ਸਾਰੀਆਂ ਨਜ਼ਰ ਅੰਦਾਜ਼ ਕਰਕੇ ਤੇ ਇਹ ਭਾਵਕ ਐਲਾਨ ਜਿਹੜੇ ਨੇ ਇਹ ਇਹ ਸਾਰੇ ਸੰਦਰ ਸਮਝ ਲਿਆ ਵੀ ਇਹਦਾ ਕੀ ਮੈਨੇ ਇਹ ਸਾਰੇ ਜਿੰਨੇ ਨਗਰ ਨੇ ਸਾਰੇ ਇਹ ਕਿਸੇ ਨਾ ਕਿਸੇ ਵੇਲੇ ਵੱਖ-ਵੱਖ ਇਵੈਂਟ ਦੇ ਵਿੱਚ ਆਲਰੇਡੀ ਡਿਕਲੇਅਰ ਹੋਏ ਹੋਏ ਨੇ ਹੁਣ ਤੁਸੀਂ ਕਹੋ ਜੀ ਨੋਟੀਫਿਕੇਸ਼ਨ ਨਹੀਂ ਹੋਇਆ ਸੀ ਸਭ ਕੋਈ ਨੋਟੀਫਿਕੇਸ਼ਨ ਤੁਹਾਨੂੰ ਰੱਭਣਾ ਹੀ ਨਹੀਂ ਕਿਉਂਕਿ ਪਿਛਲੀਆਂ ਸਰਕਾਰਾਂ ਦੇ ਹੋਏ ਹੋਣਗੇ ਜਿੰਨੇ ਸ਼ਹਿਰ ਨੇ ਇਹਨਾਂ ਦੇ ਨਾਂ ਅੱਗੇ ਸ਼੍ਰੀ ਲੱਗਦਾ ਸ਼੍ਰੀ ਨਨਪੁਰ ਸਾਹਿਬ ਹੈ ਸ਼੍ਰੀ ਮੁਕਸਰ ਸਾਹਿਬ ਹੈ ਸ਼੍ਰੀ ਅਮਰਸਰ ਸਾਹਿਬ ਹੈ ਇਹ ਤਾਂ ਹੀ ਜਿਹੜੇ ਆ ਉਹ ਕੰਮਕਾਜ ਦੇ ਵਿੱਚ ਇਹ ਚੇਂਜ ਹੋਈਆਂ ਚੀਜ਼ਾਂ ਜਦੋਂ ਡਿਕਲੇਅਰ ਹੋਏ ਹੋਏ ਹੁਣ ਜ਼ਰੂਰਤ ਹੈ ਕਿ ਉੱਥੇ ਕੋ ਪਾਣੀ ਦੇ ਪੀਣ ਵਾਲੇ ਦੀ ਜਿਹੜੀ ਆ ਆਲਰੇਡੀ ਬਹੁਤ ਵੱਡੀ ਵਿਵਸਥਾ ਉਹ ਤੋਂ ਬਦਲ ਸਾਹਿਬ ਨੇ ਕੀਤੀ ਸੀਗੀ ਜਿਹੜੇ ਉੱਥੇ ਜਾ ਕੇ ਦੇਖੋ ਤੁਸੀਂ ਬਾਲ ਸਾਹਿਬ ਦੇ ਟਾਈਮ ਦੇ ਕਿੱਡੇ ਕਿੱਡੇ ਵੱਡੇ ਕੰਮ ਕੀਤੇ ਹੋਏ ਤੇ ਤੁਸੀਂ ਉਸ ਤੋਂ ਅੱਗੇ ਛਾਲ ਮਾਰੋ ਕੱਲਾ ਜਿਹੜੀ ਦਾਮੇਬਾਜੀ ਨਾਲ ਤਾਂ ਨਹੀਂ ਗੱਲ ਬਣਦੀ ਨਾ ਇਹਦੇ ਚ ਕੀ ਦੱਸੋ ਵੀ ਕੀ ਕੀ ਜਾਂ ਕੀ ਨਵੀਂ ਗੱਲ ਕੀ ਕੀਤਾ ਤੁਸੀਂ ਇਹ ਉਹੀ ਹੈਗਾ ਜਿਵੇਂ ਅੱਗੇ ਭਾਅ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਉਹੀ ਨਵਾਂ ਇੱਕ ਹੁਲਲਾ ਨਾ ਹੋਰ ਕੀ ਇਹਦੀ ਗੱਲ ਇਦਾਂ ਦੀਆਂ ਚੀਜ਼ਾਂ ਲੁਕੀ ਹੁਣ ਜਨਤਾ ਸਮਝਦੀ ਸਾਰੀ ਗੱਲ ਪਰ ਜਿਵੇਂ ਸਭ ਅਗਰ ਕੋਈ ਪ੍ਰਸ਼ੰਤ ਦਾ ਦਰਗਾ ਲਾਣੇ ਜਾਂਦਾ ਇਹ ਇਕਰਾਰ ਦਾ ਤੰਬਾਕੂ ਦੀ ਚੀਜ਼ ਨਹੀਂ ਵੇਖ ਪਾਉਗੀ ਉਸ ਇਲਾਕੇ ਦੇ ਵਿੱਚ ਹਾਂ ਬਿਲਕੁਲ ਨਹੀਂ ਅੱਗੇ ਵੀ ਕਮੇਟੀ ਤੋਂ ਬਾਹਰ ਹੀ ਨੇ ਅੱਗੇ ਵੀ ਵੈਸੇ ਅਨੰਤਪ ਸਿੰਘ ਜੰਦਰ ਨੇ ਕਮੇਟੀ ਤੋਂ ਬਾਹਰ ਜਾ ਕੇ ਖੋਲਦੇ ਉੱਥੇ ਕੰਡੀਸ਼ਨ ਅੱਗੇ ਤੇ ਹੈਗੀ ਆ ਤੁਸੀਂ ਜਾ ਕੇ ਦੇਖ ਲਿਓ ਉਹ ਨੰਗਲ ਵਾਲੀ ਰੋਡ ਤੇ ਬਾਹਰ ਜਾ ਕੇ ਜਿਹੜੀਆਂ ਉਹ ਦੁਕਾਨਾਂ ਹੈਗੀਆਂ ਜਿੱਥੇ ਕਮੇਟੀ ਦੀ ਲਿਮਟ ਤੋਂ ਬਾਹਰ ਪਰ ਕਹਿੰਦੇ ਕਿ ਗਲਿਆਰੇ ਦਾ ਇਲਾਕਾ ਪਹਿਲਾਂ ਹੀ ਜੀਪੀਸੀ ਦੇ ਸ਼ਹਿਰਾਂ ਦੇ ਉਹਨਾਂ ਗਲਿਆਰਾ ਤਾਂ ਦਰਬਾਰ ਸਾਹਿਬ ਦਾ ਆਲਰੇਡੀ ਜਿਹੜਾ ਹੈਗਾ ਮੈਂ ਕਿਹਾ ਉਹਨੂੰ ਤੁਸੀਂ ਕੀ ਡਿਕਲੇਅਰ ਕਰਨਾ ਹੁਣ ਗਲੀਆਰਾ ਤਾਂ ਆਲਰੇਡੀ ਪਾਰਟੀ ਹੈ ਬਿਲਕੁਲ ਜਿਹੜਾ ਦਰਬਾਰ ਸਾਹਿਬ ਦੇ ਚੁਗਿਰਦੇ ਦਾ ਹੀ ਹੈ ਗਲੀਆਰਾ ਤਾਂ ਤੁਸੀਂ ਤਾਂ ਬਾਦ ਸਿਟੀ ਦੀ ਵੀ ਗੱਲ ਨਹੀਂ ਕਰਦੇ ਪੂਰੀ ਜਿਹੜੀ ਆ ਗਲੀਆਰਾ ਤਾਂ ਬਿਲਕੁਲ ਇਮੀਡੀਏਟਲੀ ਜੋ ਦਰਬਾਰ ਸਾਹਿਬ ਦੇ ਚਾਚਪਰੇ ਆ ਉਹੀ ਅਗਲੀ ਹੈ ਇਹ ਮੈਂ ਕਹਿ ਰਿਹਾ ਨਾ ਕਿ ਹੁਣ ਉੱਥੇ ਹੈਰੀਟੇਜ ਸਟਰੀਟ ਬਣੀ ਆ ਲੱਗਦਾ ਨਾ ਕੰਮ ਹੋਇਆ ਜਿਹੜਾ ਕਰਨ ਵਾਲਾ ਕੰਮ ਜਿਹੜਾ ਸੀਗਾ ਉੱਥੇ ਪਾਰਕਿੰਗ ਦਰਬਾਰ ਸਾਹਿਬ ਦੀ ਵੱਡੀ ਬਣੀ ਆ ਬਰ 골ਡਨ ਗੇਟ ਬਣਿਆ। ਸ਼ਹਿਰ ਦੇ ਵਿੱਚ ਸਾਰਾ ਰੋਡ ਨੈਟਵਰਕ ਇੰਪਰੂਵ ਕੀਤਾ ਸੀਗਾ। ਗਵਿੰਦਗੜ੍ਹ ਫੋਰਟ ਉੱਥੇ ਜਿਹੜਾ ਪੁਰਾਣਾ ਸੀਗਾ ਬਾਦ ਸਾਹਿਬ ਨੇ। ਹੋਰ ਉੱਥੇ ਜਿਹੜੀ ਹੈਰੀਟੇਜ ਨੂੰ ਸੰਭਾਲਣ ਵਾਸਤੇ ਉੱਥੇ ਕਿੱਡੇ-ਕੱਡੇ ਵੱਡੇ ਕਾਰਜ ਜਿਹੜੇ ਉਸ ਵੇਲੇ ਦੇ ਕੀਤੇ ਹੋਏ ਆ। ਕੰਮ ਤਾਂ ਕਰਨ ਵਾਲੇ ਹੀ ਹੁੰਦੇ ਆ ਨਾ ਕਿ ਇਹ ਤੇ ਰਸਮੀ ਐਲਾਨ ਜੋ ਜਿਵੇਂ ਲੋਕਾਂ ਨੂੰ ਅੱਗੇ ਸੌਦਾ ਵਿੱਚ ਜਾਂਦੇ ਉਹ ਹੀ ਐਲਾਨ ਹੋਣ ਫਿਰ। ਵਿੱਚ ਨਵੀਂ ਗੱਲ ਕੀ ਹੈ? ਜ਼ਰੂਰੀ ਦਾ ਕੋਈ ਨਹੀਂ ਹਾਂਜੀ ਫਿਲਮ 스타 ਦੇ ਵਿੱਚ ਦੇਖੋ ਆ ਮੀਟਿੰਗ ਚੱਲਦੇ ਦੇ ਵਿੱਚ ਕਬਰ ਮਿਲੀ ਆ ਬਹੁਤ ਅਫਸੋਸ ਆ ਕਿਉਂਕਿ ਪੰਜਾਬ ਦੇ ਨਾਲ ਸੰਬੰਧਿਤ ਇੱਕ ਬਹੁਤ ਵੱਡਾ ਫਿਲਮ 스타 ਸੀਗਾ ਜਿਹੜਾ ਬੁਲੰਦੀਆਂ ਦੇ ਉੱਤੇ ਵੀ ਪਹੁੰਚਿਆ ਜਿਨੇ ਪੰਜਾਬ ਦਾ ਪੰਜਾਬੀ ਦਾ ਪੰਜਾਬੀਆਂ ਦਾ ਨਾਮ ਵੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਜਿੱਦਾ ਢੱਲਵੀ ਪੰਜਾਬੀਆਂ ਲੋਕਾਂ ਵਾਸਤੇ ਢਟਕਦਾ ਸੀ ਜਿਹਦੇ ਰਿਸ਼ਤੇ ਵੀ ਪੰਜਾਬ ਦੇ ਲੋਕਾਂ ਦੇ ਨਾਲ ਬੜੇ ਮਜ਼ਬੂਤ ਸੀ ਸੋ ਉਸ ਇੱਕ ਦਿੱਗਜ ਦਾ ਜਾਣਾ ਤੇ ਇਸ ਸਬੰਧਾ ਸਾਰੇ ਦੇਸ਼ ਵਾਸਤੇ ਵੀ ਦੁਨੀਆ ਚ ਵੀ ਜਿੱਥੇ ਵੀ ਬੈਠੇ ਪੰਜਾਬੀ ਵੈਸੇ ਦਾ ਸਾਰੇ ਜਿਹੜੇ ਵਰਗਾਂ ਦੇ ਲੋਕੀ ਉਹਨਾਂ ਨੂੰ ਪਿਆਰ ਕਰਦੇ ਸੀ ਸੋ ਖਾਸ ਕਰਕੇ ਸਾਡੀ ਧਰਤੀ ਦੇ ਹੋਣ ਦੇ ਕਰਕੇ ਜਿਹੜਾ ਬਹੁਤ ਵੱਡਾ ਅਫਸੋਸ ਹੈ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਪ੍ਰਦਿਸ਼ੇ ਇੱਕ ਅੱਜ ਮਤਾ ਸੁਖਮਤਾ ਜਿਹੜਾ ਜੰਗਵੀਰ ਸਿੰਘ ਸਾਡੇ ਜਿਹੜੇ মিডিਆ ਸਲਾਹ ਕਰਨੇ ਇਹਨਾਂ ਦੇ ਮਦਰਲਾ ਪਿਛਲੇ ਦਿਨ ਸਰਦਾਰਨੀ ਅਮਰਜੀਤ ਕੌਰ ਚਾਈ ਕਰਗੇ ਸੀ ਉਹ ਵੀ ਜਿਹੜਾ ਅੱਜ ਮਤਾ ਪਾਸ ਕਰਕੇ ਤੇ ਪ੍ਰਵਾਦ ਦੇ ਨਾਲ ਜਿਹੜਿਆ ਹਮ ਦੱਬੀ ਦਾ ਪੂਰੇ ਰਾਵ ਕੀਤਾ ਥੈਂਕ ਯੂ ਸਿਰਨਾ ਬਸ ਇਹ ਇਹ ਡਰਾਮਾ ਕਰਕੇ ਤਦੇ ਖਾਜੀ